ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਗੱਜ ਕੇ ਫਤਿਹ ਬੁਲਾਓ ਸਾਰੇ ਜਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਹਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ ਜਾਂ ਤੁਹਾਡੇ ਮਾਪੇ ਨੇ ਜਾਂ ਜਿਹੜੇ ਤੁਹਾਡੇ ਐਲਡਰਸ ਨੇ, ਉਹਨਾਂ ਨੇ ਇਹ ਸੁੰਦਰ ਲਿਖਾਈ ਮੁਕਾਬਲੇ ਨੇ ਜਿਹੜੇ ਉਹ ਕਰਾਏ। ਬੇਸ਼ੱਕ ਅੱਜ ਸਮਾਂ ਹੈ ਜਿਹੜਾ ਉਹ ਕੰਪਿਊਟਰ ਦਾ ਆ ਗਿਆ, ਮੋਬਾਈਲ ਦਾ ਆ ਗਿਆ। ਆਪਾਂ ਅੱਜ ਕਿਸੇ ਨੂੰ ਚਿੱਠੀ ਲਿਖਣ ਦੀ ਲੋੜ ਨਹੀਂ ਹੈ, ਤੁਸੀਂ WhatsApp ਤੇ ਮੈਸੇਜ ਲਿਖ ਸਕਦੇ ਹੋ, ਹੈ ਨਾ? ਅੱਜ ਜਿਹੜਾ ਸਮਾਂ ਹੈ ਤੁਸੀਂ ਮੇਲ ਕਰ ਸਕਦੇ ਹੋ। ਅੱਜ ਜਿਹੜਾ ਸਮਾਂ ਹੈ ਉਹ ਟਾਈਪਿੰਗ ਦਾ ਹੈ। ਸਰਕਾਰੀ ਅਦਾਰਿਆਂ ਦੇ ਵਿੱਚ ਵੀ ਜਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਜਿੱਥੇ ਵੀ ਕੁਝ ਲਿਖਣ ਦਾ ਕੰਮ ਹੁੰਦਾ ਹੈ, ਉੱਥੇ ਟਾਈਪਿੰਗ ਚੱਲਦੀ ਹੈ। ਪਰ ਫਿਰ ਵੀ ਜੇ ਆਪਾਂ ਇਹ ਕਹਿ ਦਈਏ ਵੀ ਲਿਖਾਈ ਮੁਕਾਬਲੇ ਕਿਉਂ ਕਰਾਏ, ਫਿਰ ਤਾਂ ਤੁਹਾਡੇ ਟਾਈਪਿੰਗ ਮੁਕਾਬਲੇ ਕਰਾਉਣੇ ਚਾਹੀਦੇ ਸੀ ਵੀ ਟਾਈਪਿੰਗ ਕਿਹੜਾ ਫਸਟ ਕਰਦਾ ਹੈ, ਹੈ ਨਾ? ਲਿਖਾਈ ਮੁਕਾਬਲੇ ਕਿਉਂ ਕਰਾਏ ਜਾਂਦੇ ਨੇ? ਪਹਿਲਾਂ ਲਹਿਲ ਕਲਾਂ ਵੀ ਸਾਡੇ ਕਰਵਾਇਆ, ਹੁਣ ਇੱਥੇ ਵੀ ਕਰਵਾਇਆ, ਕਿਉਂਕਿ ਜਿਹੜੀ ਲਿਖਾਈ ਹੈ ਉਹਦਾ ਦੁਨੀਆ ਦੇ ਵਿੱਚ ਹੋਰ ਕੋਈ ਬਦਲ ਨਹੀਂ ਹੈਗਾ। ਜਿਹੜੀ ਹੱਥੀਂ ਲਿਖੀ ਹੋਈ ਚੀਜ਼ ਹੈ ਉਹਦਾ ਦੁਨੀਆ 'ਚ ਕੋਈ ਬਦਲ ਨਹੀਂ ਹੈਗਾ। ਉਹ ਅੱਜ ਵੀ ਉਨੀ ਇੰਪੋਰਟੈਂਟ ਹੈ ਜਿੰਨੀ ਪਹਿਲਾਂ ਸੀ। ਅੱਜ ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਕੋਈ ਰਿਸ਼ਤੇਦਾਰ ਵਿਦੇਸ਼ 'ਚ ਬੈਠਾ ਹੈ, ਤੁਸੀਂ ਉਹਦੇ ਨਾਲ ਵੀਡੀਓ ਕਾਲ ਤੇ ਗੱਲ ਕਰੀ ਜਾਓ, ਤੁਹਾਨੂੰ ਉਸ ਚੀਜ਼ ਦਾ ਇੰਨਾ ਚਾਅ ਨਹੀਂ ਹੁੰਦਾ। ਜਦੋਂ ਇੱਕ ਸਮਾਂ ਹੁੰਦਾ ਸੀ ਕਿ ਕੋਈ ਇੱਕ ਥਾਂ ਤੇ ਬੈਠਾ ਇੱਕ ਕਾਗਜ਼ ਲੈ ਕੇ ਪੈਨ ਦੇ ਨਾਲ ਪਹਿਲਾਂ ਹੱਥੀਂ ਲਿਖਦਾ, ਲਿਖ ਕੇ ਫਿਰ ਉਹ 10, 15, 20 ਦਿਨਾਂ 'ਚ, ਮਹੀਨਿਆਂ 'ਚ ਉਹ ਚਿੱਠੀ ਜਿਹਨੂੰ ਲਿਖੀ ਹੈ ਉਹਦੇ ਕੋਲੇ ਪਹੁੰਚਦੀ, ਤਾਂ ਉਹਦੇ 'ਚ ਜਿਹੜੀ ਇੱਕ ਫੀਲਿੰਗ ਸੀ ਕਿ ਇੰਨੇ ਟਾਈਮ ਬਾਅਦ ਇਹ ਮੈਸੇਜ ਉੱਥੇ ਤੱਕ ਪਹੁੰਚਿਆ ਤੇ ਉਹਦੇ ਆਪਦੇ ਹੱਥਾਂ ਦੀ ਲਿਖੀ ਹੋਈ ਚੀਜ਼ ਹੈ, ਫੀਲਿੰਗ ਇੱਕ ਬਹੁਤ ਕਮਾਲ ਦੀ ਫੀਲਿੰਗ ਸੀ। ਇੱਕ ਉਹ ਫੀਲਿੰਗ ਇੱਕ ਬਹੁਤ ਵੱਖਰਾ ਅਹਿਸਾਸ ਸੀ ਜਿਹੜਾ ਕਿ ਹੁਣ ਸਾਡੇ ਵਿੱਚ ਨਹੀਂ ਰਿਹਾ। ਹੁਣ ਸਾਨੂੰ ਲੱਗਦਾ ਵੀ ਬਸ ਮੈਸੇਜ ਭੇਜ ਦਿਓ, ਗੱਲ ਖਤਮ ਹੋ ਗਈ, ਹੈ ਨਾ? ਪਰ ਜਿਹੜੀ ਹੱਥੀਂ ਲਿਖਣ ਦੀ ਕਲਾ ਹੈ ਉਹ ਬਹੁਤ ਜ਼ਰੂਰੀ ਹੈ। ਇਹ ਇਕੱਲੀ ਸ਼ੌਂਕ ਵਜੋਂ ਨਹੀਂ ਹੈਗੀ। ਜਿਨ੍ਹਾਂ ਬੱਚਿਆਂ ਨੂੰ ਅੱਜ ਇੱਥੇ ਸਨਮਾਨ ਮਿਲੂਗਾ ਜਾਂ ਜਿਹੜੇ ਬੱਚਿਆਂ ਨੂੰ ਨਹੀਂ ਵੀ ਮਿਲੂਗਾ, ਜਿਹੜੇ ਸੁੰਦਰ ਲਿਖਦੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਕੋਈ ਸ਼ੌਂਕ ਨਹੀਂ ਹੈਗਾ ਇਕੱਲਾ ਕਿ ਹਾਂ ਵੈਸੇ ਹੀ ਚਲੋ ਸਾਡੀ ਲਿਖਾਈ ਸੋਹਣੀ ਹੈ ਜੀ, ਕੋਈ ਗੱਲ ਨਹੀਂ। ਇਹ ਇੱਕ ਬਹੁਤ ਤੁਹਾਡੇ ਭਵਿੱਖ ਦੇ ਨਾਲ ਜੁੜੀ ਹੋਈ ਚੀਜ਼ ਵੀ ਹੈ। ਇਹ ਇੱਕ ਬਹੁਤ ਵੱਡਾ ਪ੍ਰੋਫੈਸ਼ਨ ਵੀ ਹੈ ਜਿਹਨੂੰ ਤੁਸੀਂ ਅਪਣਾ ਕੇ ਆਪਦੀ ਜ਼ਿੰਦਗੀ ਦਾ ਰੁਜ਼ਗਾਰ ਵੀ ਲੈ ਸਕਦੇ ਹੋ, ਜ਼ਿੰਦਗੀ 'ਚ ਬਹੁਤ ਵੱਡਾ ਨਾਮ ਵੀ ਕਰ ਸਕਦੇ ਹੋ। ਅੱਜ ਦੇ ਸਮੇਂ ਦੀ ਗੱਲ ਕਰਦਾ ਮੈਂ, ਅੱਜ ਦੀ। ਮੇਰਾ ਇੱਕ ਦੋਸਤ ਹੈ ਗੁਰਦਾਸਪੁਰ ਜ਼ਿਲ੍ਹੇ ਦਾ, ਹੁਣ ਉਹਦਾ ਆਨੰਦ ਕਾਰਜ ਸੀਗਾ। ਉਹਨੇ ਆਪਦੇ ਵਿਆਹ ਦੇ ਕਾਰਡ ਹੱਥੀਂ ਲਿਖਵਾਏ। ਜਿਵੇਂ ਪਹਿਲਾਂ ਚਿੱਠੀਆਂ ਲਿਖਦੇ ਹੁੰਦੇ ਸੀ ਨਾ, ਦੇਖਣ ਵਾਲੇ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਾਰਡ, ਮੈਂ ਬਾਅਦ 'ਚ ਫੋਟੋ ਦਿਖਾਊਂਗਾ ਤੁਹਾਨੂੰ ਕਿ ਉਹ ਕਾਰਡ ਹੈ ਜਿਹੜਾ ਉਹ ਹੱਥੀਂ ਲਿਖਿਆ ਜਾਂ ਪ੍ਰਿੰਟਿੰਗ ਪ੍ਰੈਸ ਨੇ ਛਾਪਿਆ। ਜਿਵੇਂ ਤੁਹਾਡੀ ਸੁੰਦਰ ਲਿਖਾਈ ਹੈ ਨਾ, ਉਹ ਸੁੰਦਰ ਲਿਖਾਈ ਦੇ ਵਿੱਚ ਲਿਖਿਆ ਹੋਇਆ। ਉਸ ਲਿਖਾਈ ਨੂੰ ਕਹਿੰਦੇ ਨੇ ਕੈਲੀਗ੍ਰਾਫੀ, ਅੰਗਰੇਜ਼ੀ ਦੇ ਵਿੱਚ ਇੱਕ ਕਲਾ ਹੈ। ਤੁਸੀਂ ਨੈੱਟ ਤੇ ਜਾ ਕੇ ਸਰਚ ਕਰਕੇ ਦੇਖਿਓ ਸਾਰੇ ਵੀ ਕੈਲੀਗ੍ਰਾਫੀ ਕੀ ਹੁੰਦੀ ਹੈ। ਕੈਲੀਗ੍ਰਾਫੀ ਲਿਖਣ ਦੀ ਕਲਾ ਨੂੰ ਕਹਿ ਦਿੰਦੇ ਨੇ।
ਉਹ ਜਿਸ ਬੰਦੇ ਨੇ ਉਹਨੂੰ ਉਹ ਕਾਰਡ ਲਿਖ ਕੇ ਦਿੱਤੇ, ਉਹ 100-150 ਕਾਰਡ ਸੀ, ਉਹਨੇ ਤਕਰੀਬਨ ਲੱਖ 1.5 ਲੱਖ ਰੁਪਈਆ ਲਿਆ ਉਹ ਕਾਰਡ ਲਿਖਣ ਦਾ। ਕਈ ਮਹੀਨਿਆਂ 'ਚ ਉਹ ਕਾਰਡ ਉਹਨੇ ਲਿਖ ਕੇ ਦਿੱਤੇ, ਲੱਖ 1.5 ਲੱਖ ਰੁਪਈਆ ਸਿਰਫ ਕਾਰਡ ਲਿਖ ਕੇ ਦੇਣਾ। ਮੈਂ ਬਹੁਤ ਸਾਰੇ ਸੰਪਰਦਾਵਾਂ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਜਾਣਦਾ ਜਿਹੜੇ ਕਿ ਟਕਸਾਲਾਂ 'ਚ ਪੜ੍ਹਦੇ ਨੇ, ਜਿਹੜੇ ਕਿ ਉਦਾਸੀਨ ਸੰਪਰਦਾਵਾਂ 'ਚ ਪੜ੍ਹਦੇ ਨੇ, ਉਹ ਪੋਥੀਆਂ ਹੱਥੀਂ ਲਿਖਦੇ ਨੇ। ਗੁਟਕਾ ਸਾਹਿਬ ਆਪਣੇ ਪਏ ਨੇ ਨਾ ਗੁਰਦੁਆਰਾ ਸਾਹਿਬ 'ਚ ਤੁਸੀਂ ਪਾਠ ਕਰਦੇ ਹੋਵੋਗੇ, ਇਹ ਤਾਂ ਛਪੇ ਹੋਏ ਨੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ, ਉਹ ਹੱਥੀਂ ਲਿਖਦੇ ਨੇ ਅੱਜ ਵੀ। ਤੇ ਉਹ ਇੱਕ ਇੱਕ ਗੁਟਕਾ ਸਾਹਿਬ ਜਿਹੜਾ ਉਹ ਹੱਥੀਂ ਲਿਖਦੇ ਨੇ, ਉਹ 50-50 ਹਜ਼ਾਰ ਰੁਪਈਏ 'ਚ, ਲੱਖ ਲੱਖ ਰੁਪਈਏ 'ਚ ਵਿਕਦਾ, ਕਿਉਂਕਿ ਅੱਜ ਵੀ ਹੱਥ ਲਿਖਤ ਪੋਥੀ ਦੀ ਜਿਹੜੀ ਕੀਮਤ ਹੈ ਉਹ ਬਹੁਤ ਜ਼ਿਆਦਾ ਹੈ। ਜਿਹੜੇ ਸਾਡੇ ਕੋਲੇ ਪੁਰਾਤਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ, ਉਹ ਹੱਥ ਲਿਖਤ ਨੇ। ਅੱਜ ਵੀ ਜੇ ਤੁਹਾਡੇ 'ਚ ਕੋਈ ਬੱਚੇ ਨੂੰ ਸਮਾਂ ਲੱਗੇ ਨਾ, ਜਦੋਂ ਹਜ਼ੂਰ ਸਾਹਿਬ ਜਾਂਦੇ ਹਾਂ ਆਪਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਦਿੱਤੀ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਭਾਈ ਮਨੀ ਸਿੰਘ ਸਾਹਿਬ ਨੇ ਆਪਣੇ ਹੱਥੀਂ ਲਿਖਿਆ ਸੀਗਾ ਦਮਦਮਾ ਸਾਹਿਬ ਦੀ ਧਰਤੀ ਤੇ। ਉਹ ਸਰੂਪ ਅੱਜ ਵੀ ਹਜ਼ੂਰ ਸਾਹਿਬ ਵਿਖੇ ਉਵੇਂ ਸੁਸ਼ੋਭਿਤ ਕੀਤਾ ਗਿਆ, ਪਰ ਉਹ ਸਿਰਫ ਉਸ ਦਿਨ ਉਹਨੂੰ ਪ੍ਰਕਾਸ਼ ਕਰਦੇ ਨੇ ਜਦੋਂ ਗੁਰਤਾ ਗੱਦੀ ਦਿਵਸ ਹੁੰਦਾ। ਤੇ ਉਹਦਾ ਇੰਨਾ ਸਤਿਕਾਰ ਹੈ ਕਿ ਉਹਨੂੰ ਦੇਖਣ ਵਾਸਤੇ ਹਜ਼ਾਰਾਂ ਲੱਖਾਂ ਸੰਗਤਾਂ ਤਖਤ ਸਾਹਿਬ ਤੇ ਉਮੜਦੀਆਂ ਨੇ ਕਿ ਸਾਨੂੰ ਉਸ ਸਰੂਪ ਦੇ ਦਰਸ਼ਨ ਹੋ ਜਾਣ ਜਦੋਂ ਹੁਕਮਨਾਮਾ ਲਿਆ ਜਾਂਦਾ। ਯਾਨੀ ਜਿਹੜੀ ਹੱਥੀਂ ਲਿਖਣ ਦੀ ਕਲਾ ਹੈ ਉਹ ਬਹੁਤ ਜ਼ਿਆਦਾ ਵਿਸ਼ਾਲ ਹੈ, ਬਹੁਤ ਜ਼ਿਆਦਾ ਵੱਡੀ ਹੈ। ਤੁਸੀਂ ਕੋਈ ਐਗਜ਼ਾਮ ਦੇਣਾ ਹੈ, ਤੁਸੀਂ ਕੋਈ ਕੱਲ੍ਹ ਨੂੰ ਕਿਸੇ ਨੇ PCS ਬਣਨਾ ਹੈ, ਕਿਸੇ ਨੇ IPS ਬਣਨਾ ਹੈ, ਕਿਸੇ ਨੇ ਕੁਝ ਵੀ ਕੰਮ ਕਰਨਾ ਹੈ, ਤੁਸੀਂ ਆਪਦਾ ਪੇਪਰ ਲਿਖਦੇ ਹੋ, ਸਭ ਤੋਂ ਪਹਿਲਾਂ ਤੁਹਾਡੀ ਲਿਖਾਈ ਦੇ ਜਿਹੜੇ ਨੰਬਰ ਨੇ ਉਹ ਦਿੱਤੇ ਜਾਂਦੇ ਨੇ। ਤੁਹਾਡੀ ਲਿਖਾਈ ਚੰਗੀ ਹੈ, ਤੁਸੀਂ ਜੋ ਮਰਜ਼ੀ ਅਗਲੇ ਨੂੰ ਸਮਝਾ ਦਿਓ, ਸਮਝਾ ਸਕਦੇ ਹੋ। ਜਿਹਦੀ ਮੇਰੇ ਵਰਗੇ ਦੀ ਲਿਖਾਈ ਚੰਗੀ ਨਹੀਂ, ਉਹ ਕੀ ਸਮਝਾਊਗਾ ਕਿਸੇ ਨੂੰ? ਚਾਹੇ ਮੈਨੂੰ ਜਿੰਨੀ ਮਰਜ਼ੀ ਸਿਆਣੀ ਗੱਲ ਆਉਂਦੀ ਹੋਵੇ, ਜਦੋਂ ਉਹਨੂੰ ਸਮਝ ਹੀ ਨਹੀਂ ਆ ਰਹੀ ਲਿਖੀ ਹੋਈ, ਉਹਦਾ ਕੀ ਫਾਇਦਾ। ਸੋ ਜਿਹੜੇ ਬੱਚਿਆਂ ਨੇ ਅੱਜ ਇੱਥੇ ਜਿਹੜੇ ਜਿਨ੍ਹਾਂ ਦੀ ਪੋਜੀਸ਼ਨਿੰਗ ਆਊਗੀ ਜਾਂ ਜਿਹੜੇ ਬੱਚੇ ਸਾਫ਼ ਲਿਖਾਈ ਲਿਖਣਗੇ, ਅਸੀਂ ਹੋਰ ਵੀ ਪਿੰਡਾਂ 'ਚ ਕੋਸ਼ਿਸ਼ ਕਰ ਰਹੇ ਹਾਂ, ਗੱਲ ਕਰ ਰਹੇ ਹਾਂ ਪ੍ਰਬੰਧਕਾਂ ਨਾਲ ਕਿ ਉੱਥੇ ਮੁਕਾਬਲੇ ਕਰਾਏ ਜਾਣ। ਫਿਰ ਤੁਹਾਡੇ ਸਾਰਿਆਂ ਦਾ ਇੱਕ ਇਕੱਠਾ ਕੈਂਪ ਲਾਵਾਂਗੇ ਆਪਾਂ, ਦੇਖਾਂਗੇ ਉਹ ਕਿੱਥੇ ਲੱਗਦਾ, ਲਹਿਲ ਕਲਾਂ ਲੱਗਦਾ ਜਾਂ ਇੱਥੇ ਲੱਗੂਗਾ। ਤੁਹਾਨੂੰ ਸਾਰਿਆਂ ਦੀ ਇੱਕ ਵਰਕਸ਼ਾਪ ਲਾਵਾਂਗੇ 8 ਦਿਨਾਂ ਦੀ, 3 ਦਿਨਾਂ ਦੀ ਜਾਂ 10 ਦਿਨਾਂ ਦੀ, ਜਿਵੇਂ ਵੀ ਬਣਿਆ। ਉਹਦੇ 'ਚ ਪ੍ਰੋਫੈਸ਼ਨਲ ਕੈਲੀਗ੍ਰਾਫੀ ਵਾਲੇ ਬੰਦਿਆਂ ਨੂੰ ਬੁਲਾਵਾਂਗੇ ਆਪਾਂ, ਜਿਹੜੇ ਪ੍ਰੋਫੈਸ਼ਨਲੀ ਕੰਮ ਕਰਦੇ ਨੇ ਕੈਲੀਗ੍ਰਾਫੀ। ਫਿਰ ਉਹ ਤੁਹਾਨੂੰ ਦੱਸਣਗੇ ਵੀ ਕਿਵੇਂ ਲਿਖਿਆ ਜਾਂਦਾ ਹੈ। ਤੁਹਾਨੂੰ ਪਤਾ ਲੱਗੂਗਾ ਵੀ ਕੇਵਲ ਜੈਲ ਪੈਨ ਤੇ ਬਾਲ ਪੈਨ ਨਹੀਂ ਹੁੰਦੇ ਹੈਗੇ, ਕਲਮਾਂ ਘੜ ਕੇ ਵੀ ਲਿਖਿਆ ਜਾਂਦਾ ਹੈ। ਇੱਕ ਬੂਟਾ ਲੱਗਦਾ ਸਪੈਸ਼ਲ ਕਲਮ ਦਾ, ਉਸ ਬੂਟੇ ਤੋਂ ਕਲਮਾਂ ਤਿਆਰ ਹੁੰਦੀਆਂ ਨੇ। ਉਹ ਕਲਮ ਤਿਆਰ ਕਰਨ ਦੀ ਵੀ ਇੱਕ ਵਿਧੀ ਹੈ। ਤੁਹਾਨੂੰ ਪਤਾ ਲੱਗੂਗਾ ਵੀ ਸ਼ਾਹੀ ਵੀ ਘਰੇ ਤਿਆਰ ਕੀਤੀ ਜਾ ਸਕਦੀ ਹੈ ਤੇ ਬਹੁਤ ਵਧੀਆ ਸ਼ਾਹੀ ਤਿਆਰ ਕੀਤੀ ਜਾ ਸਕਦੀ ਹੈ। ਉਹ ਤੁਹਾਨੂੰ ਸ਼ਾਹੀ ਤਿਆਰ ਕਰਨ ਦੀ ਵਿਧੀ ਵੀ ਦੱਸਣਗੇ। ਜਿਹੜੇ ਪੁਰਾਣੇ ਗ੍ਰੰਥ ਨੇ ਉਹਨਾਂ 'ਚ ਜਦੋਂ ਲਿਖਾਰੀ ਗ੍ਰੰਥ ਲਿਖਦੇ ਸੀ ਨਾ, ਪਿੱਛੇ ਸ਼ਾਹੀ ਤਿਆਰ ਕਰਨ ਦੀ ਵਿਧੀ ਵੀ ਲਿਖਦੇ ਸੀ।
ਤਾਂ ਇਹੋ ਜਿਹੀਆਂ ਬਹੁਤ ਗੱਲਾਂ ਤੁਹਾਨੂੰ ਪਤਾ ਲੱਗਣਗੀਆਂ। ਫਿਰ ਤੁਸੀਂ ਦੇਖੋਗੇ ਵੀ ਹੁਣ ਤਾਂ ਤੁਸੀਂ ਕਾਗਜ਼ ਤੇ ਸਿਰਫ ਅੱਖਰ ਲਿਖਦੇ ਹੋ, ਫਿਰ ਤੁਹਾਨੂੰ ਦੱਸਣਗੇ ਵੀ ਕਿੰਨੇ ਡਿਜ਼ਾਈਨ ਦੇ ਨਾਲ ਇੱਕ ਇੱਕ ਅੱਖਰ ਨੂੰ ਲਿਖਿਆ ਜਾ ਸਕਦਾ ਹੈ। ਤੇ ਤੁਹਾਨੂੰ ਉਹ ਦੱਸਣਗੇ ਵੀ ਇਸ ਫੀਲਡ ਦੇ ਵਿੱਚ ਅੱਗੇ ਤੁਸੀਂ ਹੋਰ ਕੀ ਕਰ ਸਕਦੇ ਹੋ, ਅੱਗੇ ਕਿਵੇਂ ਵੱਧ ਸਕਦੇ ਹੋ ਇਸ ਕਲਾ ਦੇ ਵਿੱਚ, ਠੀਕ ਹੈ ਨਾ? ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਉਹਦੇ 'ਚ ਆਰਟਿਸਟਿਕ ਚੀਜ਼ਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਕਲਾ ਦੀ ਕੀਮਤ ਸਦਾ ਹੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹੜਾ ਲਿਖਣਾ ਹੈ, ਉਹ ਇੱਕ ਬਹੁਤ ਬਾਕਮਾਲ ਕਲਾ ਹੈ। ਜਦੋਂ ਮੈਨੂੰ ਮਾਸਟਰ ਜੀ ਨੇ ਦੱਸਿਆ ਕਿ ਇਸ ਤਰ੍ਹਾਂ ਆਪਾਂ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਦਾ ਕਰਵਾਉਣਾ ਹੈ, ਮੈਂ ਕਿਹਾ ਵੀ ਇਹ ਬਹੁਤ ਤੁਸੀਂ ਇੱਕ ਚੰਗਾ ਕਾਰਜ ਕਰ ਰਹੇ ਹੋ ਤੇ ਬਹੁਤ ਜ਼ਰੂਰੀ ਕਾਰਜ ਵੀ ਹੈ। ਮੈਂ ਵਧਾਈ ਦਿੰਦਾ ਸਾਰੇ ਪ੍ਰਬੰਧਕਾਂ ਨੂੰ, ਜਿੰਨੇ ਕੁ ਵੀ ਇੱਥੇ ਬੈਠੇ ਨੇ। ਤੇ ਗਾਹਾਂ ਤੋਂ ਕੋਸ਼ਿਸ਼ ਇਹ ਕਰਨੀ ਹੈ ਆਪਾਂ ਨੇ ਕਿ ਲਿਖਣਾ ਛੱਡਣਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਲਿਖਣ ਦੀ, ਠੀਕ ਹੈ? ਬਾਹਲਾ ਲੰਬਾ ਸਮਾਂ ਨਹੀਂ ਆਪਾਂ ਤੁਹਾਡਾ ਲੈਂਦੇ, ਬੋਰ ਨਹੀਂ ਹੋਣਾ ਹੈਗਾ। ਸਿੱਧੇ ਹੋ ਕੇ ਬੈਠ ਜਾਓ ਸਾਰੇ ਆਰਾਮ ਨਾਲ, ਠੀਕ ਹੈ? ਐਕਟਿਵ ਹੋ ਕੇ ਬੈਠਣਾ। ਮਾਸਟਰ ਬਘੇਲ ਸਿੰਘ ਜੀ ਬੈਠੇ ਨੇ, ਮੇਰੇ ਟੀਚਰ ਵੀ ਰਹੇ ਨੇ। ਮੈਂ ਪੰਜਾਬੀ ਇਹਨਾਂ ਤੋਂ ਪੜ੍ਹਿਆ, ਸੀਬਾ ਸਕੂਲ 'ਚ ਕਾਫੀ ਸਮਾਂ ਪੜ੍ਹਾਉਂਦੇ ਰਹੇ ਤੇ ਪੰਜਾਬੀ ਪੜ੍ਹਾਈ ਇਹਨਾਂ ਨੇ, ਮੈਂ ਇਹਨਾਂ ਦੇ ਕੋਲੋਂ ਹੀ ਪੜ੍ਹਿਆ। ਸਾਡੇ ਪਿੰਡ ਦੇ ਵੀ ਨੇ ਤੇ ਮੇਰੇ ਉਸਤਾਦ ਵੀ ਨੇ। ਇਹ ਆਪਣੇ ਹੱਥਾਂ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖ ਰਹੇ ਨੇ ਹੁਣ ਫਿਲਹਾਲ ਮੌਕੇ। ਮੇਰੇ ਖਿਆਲ 'ਚ 1200 ਦੇ ਤਕਰੀਬਨ ਹੈ ਨਾ ਜੀ, 1200, 1000 ਤੋਂ ਉੱਪਰ ਅੰਗ ਉਹਦਾ ਪੂਰਾ ਹੋ ਗਿਆ। 1430 ਅੰਗ ਨੇ ਇਹ, ਕਿਉਂਕਿ ਹੁਣ ਬਜ਼ੁਰਗ ਹੋ ਗਏ, ਸਕੂਲ ਤੋਂ ਵੀ ਰਿਟਾਇਰਮੈਂਟ ਲੈ ਲਈ, ਉਹਨਾਂ ਤੋਂ ਉਨਾ ਕੰਮ ਹੁੰਦਾ ਨਹੀਂ ਜਿੰਨਾ ਹੋਣਾ ਚਾਹੀਦਾ। ਪਰ ਅਸੀਂ ਇਹਨਾਂ ਨੂੰ ਹਮੇਸ਼ਾ ਕਹਿੰਦੇ ਹਾਂ ਵੀ ਤੁਸੀਂ ਜਿੰਨੀ ਜਲਦੀ ਹੋ ਸਕੇ ਉਹਨੂੰ ਸੰਪੂਰਨ ਕਰੋ, ਤਾਂ ਕਿ ਆਪਾਂ ਫਿਰ ਉਹਦੀ ਸੁਧਾਈ ਕਰਾ ਕੇ ਆਪਣੇ ਗੁਰਦੁਆਰਾ ਸਾਹਿਬ 'ਚ ਪ੍ਰਕਾਸ਼ ਕਰਾਈਏ ਤੇ ਦੁਨੀਆ ਆ ਕਰਕੇ ਦੇਖੇ ਵੀ ਇਸ ਪਿੰਡ ਦੇ ਇੱਕ ਬਜ਼ੁਰਗ ਨੇ ਹੱਥਾਂ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ। ਇਹ ਅੱਜ ਇਹਨਾਂ ਨੇ ਕੀਤਾ, ਕੱਲ੍ਹ ਨੂੰ ਤੁਹਾਡੇ ਚੋਂ ਵੀ ਕੋਈ ਉੱਠ ਕੇ ਬੱਚਾ, ਜਿਹਦੀ ਗੁਰਬਾਣੀ ਤੇ ਪਕੜ ਹੈ, ਜਿਹਦੀ ਪੰਜਾਬੀ ਤੇ ਪਕੜ ਹੈ, ਜਿਹਦੀ ਲਿਖਾਈ ਸੋਹਣੀ ਹੈ, ਤੁਸੀਂ ਵੀ ਲਿਖ ਸਕਦੇ ਹੋ। ਤੇ ਉਹ ਜਦੋਂ ਤੱਕ, ਕਿਉਂਕਿ ਉਹ ਕਾਗਜ਼ ਬਹੁਤ ਮਜ਼ਬੂਤ ਹੁੰਦਾ ਹੈ, ਉਹ ਸਿਆਹੀ ਬਹੁਤ ਕਮਾਲ ਦੀ ਹੁੰਦੀ ਹੈ, ਉਹ ਸੈਂਕੜੇ ਸਾਲ ਕਿਤੇ ਨਹੀਂ ਜਾਂਦਾ। ਅੱਜ ਤੋਂ 200, 400, 500 ਸਾਲ ਬਾਅਦ ਵੀ ਉਹਨੇ ਇਹੀ ਰਹਿਣਾ ਤੇ ਤੁਹਾਨੂੰ ਦੁਨੀਆ ਯਾਦ ਕਰੂਗੀ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਬੰਦੇ ਨੇ ਜਾਂ ਇਸ ਲੜਕੀ ਨੇ ਹੱਥੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਸੀ, ਜਿਹੜਾ ਅੱਜ ਵੀ ਪਿਆ ਤੇ ਲੋਕ ਉਹਦੇ 'ਚੋਂ ਬਾਣੀ ਪੜ੍ਹਦੇ ਨੇ, ਠੀਕ ਹੈ ਨਾ? ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਕਰਨ ਵਾਲੀਆਂ ਨੇ, ਪਰ ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦਾ। ਗੱਲ ਇਹ ਹੈ ਵੀ ਇਹਨੂੰ ਆਪਦਾ ਪੈਸ਼ਨ ਬਣਾਉਣਾ ਹੈ, ਇਸ ਚੀਜ਼ ਨੂੰ ਐਵੇਂ ਬਣਾਉਣਾ ਕਿ ਹਾਂ, ਇਹ ਮੇਰੀ ਜ਼ਿੰਦਗੀ ਦੀ ਇੱਕ ਕਲਾ ਹੈ। ਕਲਾ ਮੈਨੂੰ ਇਹ ਲੱਗਦਾ ਹੁੰਦਾ ਵੀ ਸੁੰਦਰ ਲਿਖਾਈ ਸ਼ਾਇਦ ਸਿੱਖਣ ਨਾਲ ਨਹੀਂ ਆਉਂਦੀ ਹੈਗੀ। ਜੇ ਮੈਂ ਚਾਹਾਂ ਕਿ ਮੈਂ ਤੁਹਾਡੇ ਵਰਗਾ ਲਿਖ ਲੂੰਗਾ, ਮੈਂ ਚਾਹ ਕੇ ਵੀ ਨਹੀਂ ਸਿੱਖ ਸਕਦਾ। ਇਹ ਕੁਦਰਤੀ ਬਚਪਨ ਤੋਂ ਜਿਹਦਾ ਹੱਥ ਸੋਹਣਾ ਟਿਕ ਗਿਆ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹਦਾ ਸੋਹਣਾ ਟਿਕ ਗਿਆ ਬਸ। ਮੈਨੂੰ ਐਵੇਂ ਲੱਗਦਾ, ਹੋ ਸਕਦਾ ਕਿਸੇ ਨੇ ਬਾਅਦ ਚੋਂ ਸਿੱਖ ਲਈ ਹੋਵੇ, ਪਰ ਮੇਰਾ ਇਹ ਅਨੁਭਵ ਹੈ। ਤੇ ਜਿਹਨੂੰ ਪੈਸ਼ਨ ਹੈ, ਉਹਨੇ ਸਿੱਖ ਵੀ ਲੈਣਾ। ਤੁਸੀਂ ਹੁਣ ਵੀ ਦੇਖੋਗੇ ਮਾਸਟਰ ਜੀ ਦੀ ਇੱਕ ਉਂਗਲ ਹੈ ਨਾ ਜਿਹੜੀ, ਮਾਸਟਰ ਜੀ ਦਿਖਾਇਆ ਉਹ ਉਂਗਲ ਜਿਹੜੀ, ਆਹ ਉਂਗਲ ਮਾਸਟਰ ਜੀ ਦੀ ਗੇਟ ਦੇ ਵਿੱਚ ਆ ਗਈ ਸੀ ਬਿਲਕੁਲ, ਆਹ ਅਗਲਾ ਹਿੱਸਾ ਉਂਗਲ ਦਾ ਖਤਮ ਹੋ ਗਿਆ ਸੀ।
ਤੇ ਮੈਨੂੰ ਲੱਗਦਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਸ ਉਂਗਲ ਤੋਂ ਬਿਨਾਂ ਦੁਬਾਰਾ ਉਹੀ ਜਿਹੀ ਲਿਖਾਈ ਲਿਖਣੀ ਸ਼ੁਰੂ ਕਰਤੀ। ਇਸ ਉਂਗਲ ਤੋਂ ਬਿਨਾਂ, ਇਹ ਉਂਗਲ ਕੰਮ ਨਹੀਂ ਕਰਦੀ, ਨਾਲ ਟੱਚ ਨਹੀਂ ਹੁੰਦੀ ਪੈਨ ਦੇ। ਇਹ ਪਿਛਲੀਆਂ ਚਾਰੇ ਉਂਗਲਾਂ ਦੇ ਨਾਲ, ਇਹਨਾਂ ਨਾਲ ਹੀ ਦੁਬਾਰੇ ਉਹੀ ਜਿਹੀ ਇੱਕ ਹਫ਼ਤੇ ਦੇ ਵਿੱਚ ਵਿੱਚ। ਇਹ ਮੇਰੇ ਦੇਖਦੇ ਦੀ ਗੱਲ ਹੈ, ਅਸੀਂ ਉਦੋਂ ਪੜ੍ਹਦੇ ਸੀ ਜਦੋਂ ਦੇ ਸੱਟ ਵੱਜੀ। ਜਦੋਂ ਤੁਹਾਡੇ 'ਚ ਪੈਸ਼ਨ ਹੈ, ਜਦੋਂ ਤੁਹਾਡੇ 'ਚ ਇਹ ਚੀਜ਼ ਹੈ ਕਿ ਮੈਂ ਇਹ ਕੰਮ ਕਰਨਾ ਹੈ, ਕੁਛ ਮਰਜ਼ੀ ਹੋਵੇ, ਜਦੋਂ ਤੁਹਾਨੂੰ ਚਾਅ ਹੋਵੇ, ਠੀਕ ਹੈ ਨਾ? ਜਿਵੇਂ ਅਸੀਂ ਉੱਥੇ ਸਾਡੇ ਗੁਰਦੁਆਰਾ ਸਾਹਿਬ ਸੰਥਿਆ ਦੀਆਂ ਕਲਾਸਾਂ ਲੱਗਦੀਆਂ ਨੇ ਬੱਚਿਆਂ ਦੀਆਂ, ਅਸੀਂ ਕੀ ਕਰਦੇ ਹਾਂ, ਕਲਾਸਰੂਮ ਦੇ ਵਿੱਚ ਨਾ ਜਿਹੜਾ ਬੱਚਾ ਸੋਹਣੀ ਲਿਖਾਈ ਲਿਖਦਾ, ਫਿਰ ਉਹਦੇ ਤੋਂ ਕੋਈ ਗੁਰਬਾਣੀ ਦਾ ਸ਼ਬਦ ਲਿਖਵਾ ਕੇ ਚਾਰਟ ਤੇ ਸੋਹਣੀ ਸਪਾਰਕਲ ਪੈਨ ਨਾਲ ਜਾਂ ਉਹਦੇ ਨਾਲ ਪੈਨਸਲਸ ਨਾਲ, ਕਲਰ ਪੈਨਸਲਾਂ ਨਾਲ ਜਾਂ ਸਕੈਚ ਨਾਲ, ਫਿਰ ਉਹਨੂੰ ਕਲਾਸਰੂਮ 'ਚ ਲਾ ਲੈਂਦੇ ਹਾਂ ਥੱਲੇ ਉਹਦਾ ਨਾਮ ਲਿਖ ਕੇ। ਤੇ ਉਹ ਮਤਲਬ ਬਹੁਤ ਉੱਥੇ ਗਗਨਦੀਪ ਹੈ ਸਾਡੇ ਬੱਚਾ, ਉਹ ਜਦੋਂ ਅਸੀਂ ਉੱਥੇ ਮੁਕਾਬਲੇ ਕਰਾਏ, ਉਹ ਪਹਿਲੇ ਨੰਬਰ ਤੇ ਆਇਆ, ਉਹਦੀ ਲਿਖਾਈ ਬਹੁਤ ਸੋਹਣੀ ਹੈ। ਭਾਈ ਗੁਰਦਾਸ ਦੀਆਂ ਵਾਰਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਵਿੱਚੋਂ ਸ਼ਬਦ ਜਾਂ ਹੋਰ ਬਾਣੀ ਦੇ ਕਈ ਸ਼ਬਦ, ਭਾਈ ਨੰਦ ਲਾਲ ਜੀ ਦੀ ਬਾਣੀ ਚੋਂ ਸ਼ਬਦ, ਫਿਰ ਉਹ ਲਿਖਵਾ ਕੇ ਅਸੀਂ ਲਵਾ ਲੈਂਦੇ ਹਾਂ। ਨਾਲੇ ਤਾਂ ਉਸ ਬੱਚੇ ਦਾ ਹੌਸਲਾ ਵੱਧਦਾ ਕਿ ਦੇਖੋ ਮੇਰਾ ਲਿਖਿਆ ਹੋਇਆ ਸ਼ਬਦ ਕਲਾਸ 'ਚ ਲੱਗਿਆ ਹੋਇਆ ਸਾਰਿਆਂ ਦੇ। ਨਾਲੇ ਹੋਰ ਬੱਚਿਆਂ ਨੂੰ ਦੇਖ ਕੇ ਪ੍ਰੇਰਨਾ ਮਿਲਦੀ ਹੈ ਕਿ ਅੱਜ ਇਹਦਾ ਲਿਖਿਆ ਹੋਇਆ ਲੱਗਿਆ, ਅਸੀਂ ਵੀ ਲਿਖ ਕੇ ਲੈ ਕੇ ਆਈਏ। ਠੀਕ ਹੈ ਨਾ? ਇਸ ਤਰ੍ਹਾਂ ਅੱਗੇ ਹੋਰ ਵੀ ਚੀਜ਼ਾਂ, ਜਿਵੇਂ ਮੈਂ ਮਾਸਟਰ ਜੀ ਨਾਲ ਸਲਾਹ ਕਰਦੇ ਰਹਿੰਦੇ ਹਾਂ, ਅਸੀਂ ਤੁਹਾਡੇ ਲਈ ਹੋਰ ਵੀ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ। ਜਿਹੜੇ ਬੱਚਿਆਂ ਨੂੰ ਅੱਜ ਇੱਥੋਂ ਸਨਮਾਨ ਮਿਲੂਗਾ, ਉਹਨਾਂ ਨੇ ਹੋਰ ਮਿਹਨਤ ਕਰਨੀ ਹੈ। ਜਿਨ੍ਹਾਂ ਦੀ ਲਿਖਾਈ ਨਹੀਂ ਵੀ ਚੰਗੀ ਹੈਗੀ, ਫਰਜ਼ ਕਰੋ ਕੋਈ ਬੱਚੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਲਿਖਾਈ ਨਹੀਂ ਸੋਹਣੀ, ਉਹ ਹੋਰ ਫੀਲਡ 'ਚ ਕੰਮ ਕਰੋ। ਗੁਰਬਾਣੀ ਕੰਠ ਮੁਕਾਬਲੇ ਆਪਾਂ ਇੱਥੇ ਕੋਸ਼ਿਸ਼ ਕਰਾਂਗੇ ਤੁਹਾਡੇ ਪਿੰਡ ਕਰਾਉਣ ਦੀ, ਵੀ ਜਿਹੜੇ ਬੱਚੇ ਨੂੰ ਵੱਧ ਤੋਂ ਵੱਧ ਬਾਣੀ ਕੰਠ ਹੈ ਉਹਨੂੰ ਸਨਮਾਨ ਕਰਾਂਗੇ। ਦਸਤਾਰ ਮੁਕਾਬਲੇ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਗੱਤਕੇ ਦੇ ਵੀ ਕਰਾਵਾਂਗੇ, ਭਾਸ਼ਣ ਮੁਕਾਬਲੇ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਨਾ? ਕਿਉਂਕਿ ਜ਼ਰੂਰੀ ਨਹੀਂ ਹੁੰਦਾ ਹਰ ਬੱਚਾ ਇੱਕ ਹੀ ਫੀਲਡ ਦੇ ਵਿੱਚ ਅੱਗੇ ਜਾਵੇ ਵੀ ਸਾਰਿਆਂ ਨੇ ਲਿਖਣਾ ਹੀ ਹੈ, ਤੇ ਇਹ ਵੀ ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੇ ਬਾਣੀ ਹੀ ਬਾਣੀ ਯਾਦ ਕਰਨੀ ਹੈ, ਇਹ ਵੀ ਜ਼ਰੂਰੀ ਨਹੀਂ ਹੁੰਦਾ ਸਭ ਨੇ ਭਾਸ਼ਣ ਦੇਣਾ। ਹਰ ਬੱਚੇ 'ਚ ਵੱਖਰੀ ਵੱਖਰੀ ਕਲਾ ਹੁੰਦੀ ਹੈ। ਜਿਹਦੇ 'ਚ ਜੋ ਕਲਾ ਹੈ ਉਹਨੂੰ ਉਸ ਕਲਾ ਤੇ ਕੰਮ ਕਰਨਾ ਚਾਹੀਦਾ, ਜਿਹਦੇ 'ਚ ਜੋ ਵੀ ਆਰਟ ਹੈ ਉਸ ਆਰਟ ਨੂੰ ਹੋਰ ਨਿਖਾਰਨਾ ਚਾਹੀਦਾ, ਠੀਕ ਹੈ ਨਾ? ਤੇ ਹੁਣ ਬਸ ਅਸੀਂ ਤੁਹਾਡਾ ਅੱਜ ਦਾ ਜਿਹੜਾ ਰਿਜ਼ਲਟ ਹੈ ਸ਼ਾਇਦ ਉਹ ਮਾਸਟਰ ਜੀ ਕੋਲੇ ਹੋਊਗਾ, ਉਹ ਲਿਆ ਕੇ ਦੇਣਗੇ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਇੱਥੇ ਸਨਮਾਨ ਕਰਾਂਗੇ। ਅੱਜ ਇਹ ਪਹਿਲੀ ਪੌੜੀ ਹੋਊਗੀ ਉਹਨਾਂ ਬੱਚਿਆਂ ਦੀ ਜਿਹੜੇ ਅੱਜ ਇੱਥੇ ਸਨਮਾਨੇ ਜਾਣਗੇ, ਠੀਕ ਹੈ ਨਾ? ਉਹਨਾਂ ਨੇ ਕੋਸ਼ਿਸ਼ ਕਰਨਾ ਵੀ ਹੁਣ ਅਸੀਂ ਇਸ ਫੀਲਡ 'ਚ ਹੋਰ ਅੱਗੇ ਜਾਈਏ, ਇਸ ਨੂੰ ਕਲਾ ਵਜੋਂ ਅਪਣਾਈਏ। ਮੈਂ ਤੁਹਾਨੂੰ ਦੱਸਿਆ ਨਾ ਵੀ ਕੀ ਕੁਝ ਕੀਤਾ ਜਾ ਸਕਦਾ ਇਸ ਚੀਜ਼ ਦੇ ਵਿੱਚ, ਠੀਕ ਹੈ ਨਾ? ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਮਾਪੇ ਵਧਾਈ ਦੇ ਪਾਤਰ ਨੇ, ਤੁਹਾਡੀ ਸਾਰੀ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਵੀ ਵਧਾਈ ਦੀ ਪਾਤਰ ਹੈ, ਜਿੰਨੇ ਵੀ ਮਾਸਟਰ ਜੀ ਹੋਰਾਂ ਨੇ ਜਿੰਨੀ ਵੀ ਕੋਸ਼ਿਸ਼ ਕੀਤੀ ਹੈ, ਸਾਰੇ ਵਧਾਈ ਦੇ ਪਾਤਰ ਹੋ ਤੁਸੀਂ। ਕਿਉਂਕਿ ਮਹਾਰਾਜ ਬਾਣੀ 'ਚ ਲਿਖਦੇ ਆ, ਮਹਾਰਾਜ ਕਹਿੰਦੇ ਧੰਨ ਲਿਖਾਰੀ ਨਾਨਕਾ। ਜਿਹੜਾ ਲਿਖਾਰੀ ਹੈ ਉਹ ਧੰਨ ਹੁੰਦਾ ਸਦਾ, ਕਿਉਂਕਿ ਉਹਨੇ ਸ਼ਬਦ ਨੂੰ ਲਿਖਣਾ ਹੁੰਦਾ ਤੇ ਸ਼ਬਦ ਹੀ ਸਾਡਾ ਗੁਰੂ ਹੈ। ਤੇ ਜਿਹਨੇ ਸਾਡੇ ਗੁਰੂ ਨੂੰ ਕਾਗਜ਼ ਤੇ ਉਤਾਰਤਾ, ਉਸ ਤੋਂ ਵੱਡਾ ਦੁਨੀਆ 'ਚ ਹੋਰ ਕੋਈ ਨਹੀਂ ਹੋ ਸਕਦਾ ਹੈਗਾ, ਠੀਕ ਹੈ ਨਾ? ਤੇ ਹੁਣ ਮਾਸਟਰ ਜੀ ਤੁਹਾਨੂੰ ਰਿਜ਼ਲਟ ਦੱਸਣਗੇ ਤੇ ਉਸ ਤੋਂ ਬਾਅਦ ਆਪਾਂ ਸਾਰਿਆਂ ਦਾ ਸਨਮਾਨ ਕਰਾਂਗੇ।